ਦੋਸਤੋ, ਜੋ ਤੁਹਾਡੇ ਨਾਲ ਅਸੀਂ ਇਸ ਸਮੇਂ ਤਸਵੀਰ ਸਾਂਝੀ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਵਾਇਰਲ ਵੀਡੀਓ ਆ, ਜੋ ਕਿ ਨਿਆਣਾ ਦੇਵੀ ਮੰਦਿਰ ਦੇ ਸਾਹਮਣੇ ਬਿਲਕੁਲ ਇੱਕ ਨੌਜਵਾਨ ਜਿਸ ਦੇ ਉੱਤੇ ਸਿਰ ਦੇ ਉੱਤੇ ਪੀਲਾ ਪਟਕਾ ਲਿਆ ਹੋਇਆ, ਆਪਣੇ ਆਪ ਨੂੰ ਲਪੇਟਿਆ ਹੋਇਆ, ਪਰ ਇਹ ਨਸ਼ੇ ਦੇ ਵਿੱਚ ਟੱਲੀ ਝੂਲਦਾ ਹੋਇਆ ਨੌਜਵਾਨ ਨਜ਼ਰ ਆ ਰਿਹਾ। ਦੁਕਾਨਦਾਰ ਦੇ ਵੱਲੋਂ ਇਸ ਨੂੰ ਆਖਿਆ ਗਿਆ ਕਿ ਤੂੰ ਇੱਥੋਂ ਚਲਾ ਜਾ, ਪਰ ਫਿਰ ਇਹ ਨੌਜਵਾਨ ਉਸੇ ਜਗ੍ਹਾ ਦੇ ਉੱਤੇ ਖੜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਝੂਲਦਾ ਹੋਇਆ ਇਹ ਨੌਜਵਾਨ ਨਜ਼ਰ ਆ ਰਿਹਾ। ਬੇਸ਼ੱਕ ਸਰਕਾਰਾਂ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨੜਿਨਵੇਂ ਪਰਸੈਂਟ ਨਸ਼ਾ ਖਤਮ ਕਰ ਦਿੱਤਾ, ਪਰ ਤਸਵੀਰ ਤਾਂ ਸੰਗਰੂਰ ਦੀ ਕੁਝ ਹੋਰ ਹੀ ਬੋਲ ਰਹੀ ਆ, ਜੋ ਕਿ ਚੀਕ ਚੀਕ ਕਹਿ ਰਹੀ ਆ ਕਿ ਹਾਲੇ ਮਾਨ ਸਾਹਿਬ ਨੜਿਨਵੇਂ ਪਰਸੈਂਟ ਨਸ਼ਾ ਖਤਮ ਨਹੀਂ ਹੋਇਆ, ਨਾ ਕਰੋ ਦਾਅਵੇ। ਪਰ ਮਾਨ ਸਾਹਿਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਸ਼ਹਿਰ ਹੋਵੇ, ਪਰ ਅਜਿਹੀ ਤਸਵੀਰ ਸਾਹਮਣੇ ਆਉਣਾ ਹੈਰਾਨੀਜਨਕ ਆ। ਤੁਸੀਂ ਵੇਖ ਵੀ ਸਕਦੇ ਹੋ ਕਿ ਤੁਹਾਨੂੰ ਅਸੀਂ ਇਹ ਤਸਵੀਰ ਇਸ ਲਈ ਸਾਂਝੀ ਕਰ ਰਹੇ ਹਾਂ। ਵਾਇਰਲ ਵੀਡੀਓ ਤੁਹਾਨੂੰ ਫਿਰ ਦੱਸਦੀ ਕਿ ਜੋ ਤੁਹਾਡੇ ਨਾਲ ਅਸੀਂ ਵਾਇਰਲ ਵੀਡੀਓ ਸਾਂਝੀ ਕਰ ਰਹੇ ਹਾਂ, ਕਿਸੇ ਵਿਅਕਤੀ ਦੇ ਵੱਲੋਂ ਬਣਾਈ ਗਈ ਇਹ ਵੀਡੀਓ ਜੋ ਕਿ ਵਾਇਰਲ ਹੁੰਦੀ ਆ, ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੰਗਰੂਰ ਤੋਂ ਇਹ ਵੀਡੀਓ ਸਾਹਮਣੇ ਆਈ, ਜਿੱਥੇ ਇੱਕ ਨੌਜਵਾਨ ਨਸ਼ੇ ਦੇ ਵਿੱਚ ਝੂਲਦਾ ਹੋਇਆ ਦਿਖਾਈ ਦੇ ਰਿਹਾ ਅਤੇ ਬਾਰ-ਬਾਰ ਦੁਕਾਨਦਾਰ ਦੇ ਕਹਿਣ ਤੇ ਉਹ ਨੌਜਵਾਨ ਉਸ ਜਗ੍ਹਾ ਤੋਂ ਨਹੀਂ ਜਾਂਦਾ, ਸਗੋਂ ਝੂਲਦਾ ਹੋਇਆ ਕਦੇ ਇੱਧਰ ਜਾਂਦਾ, ਕਦੇ ਉੱਧਰ ਜਾਂਦਾ, ਡਿੱਕ ਡੋਲੇ ਖਾਂਦਾ ਫਿਰਦਾ ਇਹ ਨੌਜਵਾਨ ਨਸ਼ੇ ਦੇ ਵਿੱਚ ਝੂਲਦਾ ਹੋਇਆ ਇਹ ਨੌਜਵਾਨ। ਸੰਗਰੂਰ ਦੀ ਤਸਵੀਰ ਹੈਰਾਨ ਕਰ ਦੇਣ ਵਾਲੀ।